ਪਰ ਪੁਲਿਸ ਨੇ ਸਾਡਾ ਕੁਛ ਨਹੀਂ ਕੀਤਾ ਜੀ। ਐਸਐਸਪੀ ਨੇ ਦੋ ਤਿੰਨ ਵਾਰ ਐਸਐਸਪੀ ਨੂੰ ਬੁਲਾ ਕੇ ਕਿਹਾ, ਬੜਾ ਜ਼ਰੂਰੀ ਕੇਸ ਹੈ, ਇਹਦੀ ਪੈਰਵਾਈ ਕਰ, ਪਰ ਥੱਲੇ ਪੁਲਿਸ ਨੇ ਕੁਛ ਨਹੀਂ ਕੀਤਾ ਜੀ। ਐਸਐਸਪੀ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਕੁਛ ਨਹੀਂ ਕੀਤਾ ਜੀ ਅਜੇ ਤੱਕ। ਨਾ ਸਾਨੂੰ ਇਹਨਾਂ ਮਿਲਾਇਆ, ਜੋ agent ਨੂੰ ਫੜਿਆ, ਉਹਨੂੰ ਪੁੱਛਿਆ ਗਿਆ ਇਹਨੂੰ ਵੀ ਦੱਸ ਬੇਟਾ ਕਿੱਥੇ ਹੈਗਾ, ਕੁਛ ਨਹੀਂ ਜੀ, ਕੁਛ ਨਹੀਂ ਪਤਾ ਚੱਲਿਆ ਜੀ। ਚੌਦਾਂ ਮਹੀਨੇ ਹੋ ਗਏ ਜੀ, ਕੁਛ ਨਹੀਂ ਉਹਦੇ ਬਾਰੇ ਪਤਾ ਲੱਗਾ ਸਾਨੂੰ ਅਜੇ ਤੱਕ ਜੀ।
ਪਤਾ ਨਹੀਂ ਅਜੇ ਤੱਕ, ਬਸ ਅਠਾਰਾਂ ਦਸੰਬਰ ਨੂੰ ਗੱਲ ਹੋਈ ਆ ਵੀ ਪਾਪਾ ਮੈਂ ਅੱਗੇ ਜਾ ਕੇ ਅਗਲੀ ਅਪਡੇਟ ਦੇਵਾਂਗਾ। ਅੱਜ ਤੱਕ ਸਾਨੂੰ ਕੁਛ ਨਹੀਂ ਪਤਾ ਲੱਗਾ। ਅਸੀਂ ਕਿੰਨੀ ਵਾਰੀ ਪੁਲਿਸ ਨੂੰ ਕਿਹਾ ਕਿ ਤੁਸੀਂ ਇੱਕ ਵਾਰੀ agent ਨੂੰ ਪੁੱਛ ਕੇ ਬਸ ਸਾਨੂੰ ਦੱਸ ਦਿਓ। ਅਸੀਂ ਇੱਥੋਂ ਤੱਕ ਕਿਹਾ ਕਿ ਇਹ ਦੱਸ ਦਿਓ ਹੋਇਆ ਕੀ ਆ, ਅਸੀਂ ਬੈਠ ਜਾਈਏ। ਚੌਦਾਂ ਮਹੀਨੇ ਹੋ ਗਏ, ਅਸੀਂ ਇਸੇ ਉਡੀਕ 'ਚ ਆ, ਹੁਣ ਆ ਜਾਏਗਾ, ਹੁਣ ਆ ਜਾਏਗਾ। ਅਜੇ ਤੱਕ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬਸ agent ਨੂੰ ਉਹ ਆਪਣੇ ਰੰਗ ਪੈਸੇ ਲੈ ਕੇ ਤਾਂ ਆਪਣੇ ਕੰਮਾਂ ਵਿੱਚ ਲੱਗ ਗਏ। agent ਨੇ ਪੰਦਰਾਂ ਲੱਖ ਸਾਡੇ ਕੋਲ ਲਿਆ।
ਕਿੰਨੇ ਦੀ ਗੱਲਬਾਤ ਕਿੰਨੇ ਦੀ ਉਸ ਨਾਲ ਹੋ ਗਈ?
ਸਾਢੇ ਪੰਤਾਲੀ ਲੱਖ ਦੀ ਹੋਈ ਸੀ ਵੀ ਉੱਥੇ ਪਹੁੰਚ ਕੇ ਮੈਕਸੀਕੋ ਫਿਰ ਮੈਂ ਬਾਕੀ ਪੈਸੇ ਬਾਅਦ।
ਹੁਣ ਇਹ ਲੋ ਜੇਲ੍ਹ 'ਚ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ agent ਨੂੰ ਫਾਹੇ ਲਾਇਆ ਜਾਏ ਜੋ ਇਹੋ ਜਿਹੀਆਂ ਗਲਤ ਤਰੀਕੇ ਨਾਲ ਬੱਚਿਆਂ ਨੂੰ ਬਾਹਰ ਭੇਜਣ ਵਿੱਚ ਪੈਸੇ ਲੈਂਦੇ ਹੈਗੇ ਆ। ਮੈਂ ਆਪਣੇ ਬੇਟੇ ਨੂੰ ਨਵੰਬਰ ਤੇਈ ਵਿੱਚ ਬਾਹਰ ਭੇਜਿਆ ਸੀ U S U S A ਲਈ, ਜੋ agent ਪਰਮਿੰਦਰ ਸਿੰਘ ਪੁੱਤਰ ਬਲਵੀਰ ਸਿੰਘ ਅਤੇ ਉਹਦੀ ਪਤਨੀ ਬਲਵਿੰਦਰ ਕੌਰ ਕਾਹਨੂੰਵਾਨ ਤੋਂ ਸੀ, ਜਿਨ੍ਹਾਂ ਨੇ ਸਾਡੇ ਨਾਲ ਸਾਢੇ ਪੰਤਾਲੀ ਲੱਖ ਰੁਪਇਆ ਕੀਤਾ ਵੀ ਤੁਹਾਡਾ ਮੁੰਡਾ ਸਾਢੇ ਪੰਤਾਲੀ ਲੱਖ ਬਾਈ ਏਅਰ ਭੇਜਾਂਗਾ, ਪਰ ਉਸਨੇ ਦਿੱਲੀ ਤੋਂ ਬਾਈ ਏਅਰ ਕਰਤਾ, ਗੁਹਾਨਾ ਦੀ ਟਿਕਟ ਹੋ ਗਈ। ਗੁਹਾਨਾ ਜੋ ਪਹੁੰਚਾ, ਸਾਡੇ ਕੋਲ ਉਹਨੇ ਪੰਦਰਾਂ ਲੱਖ ਰੁਪਇਆ ਨਗਦ ਕੈਸ਼ ਲਿਆ। ਉਹਦੇ ਬਾਅਦ ਪਤਾ ਨਹੀਂ ਉਹਨੇ ਕੋਲੰਬੀਆ ਨੂੰ ਪਾ ਤਾ ਜੀ ਬਾਈ ਬੱਸ। ਉਹ ਤੋਂ ਅੱਗੇ ਅਜੇ ਤੱਕ ਸਾਨੂੰ ਬੇਟੇ ਦਾ ਪਤਾ ਨਹੀਂ ਲੱਗਣ ਡਿਆ। ਉੱਨੀ ਦਸੰਬਰ ਤੇਈ ਨੂੰ ਸ਼ਾਮੀ ਸਾਡੀ ਗੱਲ ਹੋਈ ਆ ਬੇਟੇ ਨਾਲ। ਬੇਟਾ ਕਹਿੰਦਾ, ਪਾਪਾ ਮੈਂ ਅੱਗੇ ਜਾ ਰਿਹਾ ਅਤੇ ਅੱਗੇ ਜਾ ਕੇ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਡੇਢ ਸਾਲ ਹੋ ਲਗਭਗ ਚੌਦਾਂ ਮਹੀਨੇ ਹੋ ਚੱਲੇ ਹੋ ਗਏ ਜੀ, ਜੋ ਅਜੇ ਤੱਕ ਕੋਈ ਗੱਲ ਨਹੀਂ ਹੋ ਸਕੀ ਉਹਨੇ, ਨਾ ਸਾਨੂੰ ਕੋਈ agent ਕੋਈ ਦੱਸਦਾ ਹੈਗਾ। agent ਪੁਲਿਸ ਨੇ ਕੰਪਲੇਂਟ ਕੀਤੀ ਉਹਦੀ। ਅਸੀਂ ਮਾਨਯੋਗ ਐਸ ਐਸ ਪੀ ਸਾਹਿਬ ਨੇ ਦੋ ਘੰਟੇ ਵਿੱਚ ਹੀ ਐਫ ਆਈ ਉਹਦੇ ਖਿਲਾਫ agent ਦੇ ਕਰਤੀ, ਪਰ ਉਹਦੇ ਬਾਅਦ ਜੋ ਇੱਥੇ ਮਾਨਯੋਗ ਜੋ ਡੀ ਐਸ ਪੀ ਸਿਟੀ, ਇਹਨਾਂ ਨੇ ਅਜੇ ਤੱਕ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ agent ਦੇ। ਉਹਦੀ ਜਿਹੜੀ ਘਰ ਦੀ ਸੀ, ਉਹਨੂੰ ਵੀ ਪਰਚੇ ਤੋਂ ਬਾਹਰ ਕਰਤਾ। ਉਹਦੀ ਹਾਈ ਕੋਰਟ ਤੋਂ ਜ਼ਮਾਨਤ ਰਿਜੈਕਟ ਹੋ ਗਈ। ਕੋਰਟ ਨੇ ਬੜੇ ਸਪਸ਼ਟ ਆਰਡਰ ਕੀਤੇ ਕਿ ਇਹਨੂੰ ਅਰੈਸਟ ਕੀਤਾ ਜਾਏ, ਪਰ ਫਿਰ ਵੀ ਪੰਜ ਛੇ ਮਹੀਨੇ ਬਾਅਦ ਹੀ ਜਾ ਕੇ ਉਹਨੂੰ ਅਰੈਸਟ ਕੀਤਾ। ਪਰ ਸਾਨੂੰ ਨਹੀਂ ਦੱਸਿਆ ਗਿਆ ਵੀ agent ਜਿਹੜਾ ਉਹ ਅਰੈਸਟ ਹੋਇਆ ਹੈਗਾ। ਸਾਨੂੰ ਕੋਰਟ ਤੋਂ ਅਸੀਂ ਪਤਾ ਕੀਤਾ, ਕੋਰਟ ਤੋਂ ਪਤਾ ਲੱਗਾ ਵੀ ਉਹਨੂੰ ਦਸ ਤਰੀਕ ਨੂੰ ਗੁਰਦਾਸਪੁਰ ਜੇਲ੍ਹ 'ਚ ਭੇਜਤਾ, ਜੋ ਕਿ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ agent ਦੇ ਖਿਲਾਫ। ਅਸੀਂ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਸਾਡੀ ਮਦਦ ਕੀਤੀ ਜਾਏ, ਸਾਡਾ ਬੱਚਾ ਜਿਹੜਾ ਸਾਨੂੰ ਮਿਲਾਇਆ ਜਾਏ। ਪਰ ਪੁਲਿਸ ਨੇ ਸਾਡਾ ਕੁਛ ਨਹੀਂ ਕੀਤਾ ਜੀ। ਐਸ ਐਸ ਪੀ ਨੇ ਦੋ ਤਿੰਨ ਵਾਰ ਐਸ ਐਚ ਓ ਨੂੰ ਬੁਲਾ ਕੇ ਬੜਾ ਜ਼ਰੂਰੀ ਕੇਸ ਹੈ, ਇਹਦੀ ਪੈਰਵਾਈ ਕਰ, ਪਰ ਥੱਲੇ ਪੁਲਿਸ ਨੇ ਕੁਛ ਨਹੀਂ ਕੀਤਾ ਜੀ। ਐਸ ਐਸ ਪੀ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਕੁਛ ਨਹੀਂ ਕੀਤਾ ਜੀ ਅਜੇ ਤੱਕ। ਨਾ ਸਾਨੂੰ ਇਹਨਾਂ ਮਿਲਾਇਆ, ਜੋ agent ਨੂੰ ਫੜਿਆ, ਉਹਨੂੰ ਪੁੱਛਿਆ ਗਿਆ ਇਹਨੂੰ ਵੀ ਦੱਸ ਬੇਟਾ ਕਿੱਥੇ ਹੈਗਾ, ਕੁਛ ਨਹੀਂ ਜੀ। ਹੁਣ ਇਹ ਲੋ ਜੇਲ੍ਹ 'ਚ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ agent ਨੂੰ ਫਾਹੇ ਲਾਇਆ ਜਾਏ, ਜੋ ਇਹੋ ਜਿਹੀਆਂ ਗਲਤ ਤਰੀਕੇ ਨਾਲ ਬੱਚਿਆਂ ਨੂੰ ਬਾਹਰ ਭੇਜਣ ਵਿੱਚ ਪੈਸੇ ਲੈਂਦੇ ਹੈਗੇ ਆ। ਪਹਿਲਾਂ ਹੀ ਕਿਹਾ ਕਿ ਅਸੀਂ ਬਾਈ ਡੋਂਕੀ ਨਹੀਂ ਭੇਜਣਾ, ਅਸੀਂ ਬਾਈ ਏਅਰ ਭੇਜਣਾ, ਤੇ ਫੇਰ ਸਾਡੇ ਨਾਲ ਗੱਲ ਕਰੀ। ਕਹਿੰਦਾ ਮੈਂ ਬਾਈ ਏਅਰ ਹੀ ਭੇਜਾਂਗਾ, ਡੋਂਕੀ ਰਸਤੇ ਨਹੀਂ ਭੇਜਾਂਗਾ। ਮੈਂ ਤਾਂ ਹੀ ਸਾਢੇ ਪੰਤਾਲੀ ਲੱਖ ਰੁਪਇਆ ਤੁਹਾਡੇ ਕੋਲ ਲੈ ਰਿਹਾ। ਪਰ ਉਹਨੇ ਰਸਤੇ ਜਾ ਕੇ ਕੀ ਕੀਤਾ, ਇਹਦੇ ਬਾਰੇ ਅਜੇ ਤੱਕ ਨਹੀਂ ਸਾਨੂੰ ਦੱਸਿਆ ਕੁਛ ਵੀ ਮੁੰਡਾ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ ਜੀ। ਸਾਨੂੰ ਉਮੀਦ ਸੀ ਕਿ ਚੱਲ ਜੇ ਸਾਡਾ ਬੱਚਾ ਸ਼ਾਇਦ ਇਹਦੇ ਵਿੱਚ ਹੀ ਆ ਜੇ ਵਾਪਸ, ਪਰ ਨਹੀਂ ਆਇਆ ਜੀ।
ਕੁਝ ਪਤਾ ਚੱਲਿਆ ਹਜੇ ਤੱਕ ਕੋਈ ਵੀ ਹਾਲਾਤ?
ਕੁਛ ਨਹੀਂ ਪਤਾ ਚੱਲਿਆ ਜੀ, ਚੌਦਾਂ ਮਹੀਨੇ ਹੋ ਗਏ ਜੀ, ਕੁਛ ਨਹੀਂ ਉਹਦੇ ਬਾਰੇ ਪਤਾ ਲੱਗਾ ਸਾਨੂੰ ਅਜੇ ਤੱਕ ਜੀ। ਕਿੱਥੇ ਨਾ agent ਨੂੰ ਪੁਲਿਸ ਨੇ ਕੋਈ ਉਹਨੂੰ ਉਹਦੇ ਖਿੱਚ ਕਰਦੇ, ਉਹਦੀ ਖਿਚਾਈ ਕਰਦੇ ਤਾਂ ਸ਼ਾਇਦ ਕੁਛ ਉਹ ਦੱਸ ਦਿੰਦਾ agent, ਪਰ ਪੁਲਿਸ ਨਾਲ ਮਿਲੀ ਹੋਈ ਹੈ ਉਹਦੇ ਨਾਲ ਜੀ, ਜਿਹਨੇ ਅਜੇ ਤੱਕ ਸਾਨੂੰ ਮਿਲਾਇਆ ਨਹੀਂ agent ਨੂੰ ਵੀ ਆਹ agent ਫੜਿਆ, ਇਹਨੂੰ ਪੁੱਛੋ ਮੁੰਡਾ ਕਿੱਥੇ ਹੈਗਾ। ਨਾ ਜੀ, ਅੱਜ ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਅਪੀਲ ਇਹ ਕਰਦੇ ਹਾਂ ਕਿ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਵੀ ਇਹੋ ਜਿਹੇ ਏਜੰਟਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਏ, ਜੋ ਮੁੜ ਕੇ ਲੋਕਾਂ ਨਾਲ ਧੱਕਾ ਨਾ ਹੋਏ। ਇਹ ਮੈਂ ਉਮੀਦ ਸਰਕਾਰ ਕੋਲ ਬੇਨਤੀ ਕਰਦਾ ਸਰਕਾਰ ਨੂੰ ਸਖਤ ਤੋਂ ਸਖਤ ਕਾਰਵਾਈ ਇਹਦੇ ਖਿਲਾਫ ਹੋਏ ਜੀ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਪਰ ਪੁਲਿਸ ਨੇ ਕਾਰਵਾਈ ਇਹਦੇ ਖਿਲਾਫ ਕੋਈ ਨਹੀਂ ਕੀਤੀ ਜੀ। ਪੁਲਿਸ ਕਹਿੰ ਸਰਕਾਰ ਤਾਂ ਕਹਿ ਰਹੀ ਹੈ ਕਿ ਏਜੰਟਾਂ ਫੜ ਕੇ ਅੰਦਰ ਦੇਣਾ ਹੈਗਾ, ਪਰ ਇਹ agent ਦੇ ਖਿਲਾਫ ਕੰਪਲੇਂਟ ਕੀਤੀ, ਪਰ ਫਿਰ ਵੀ ਨਹੀਂ। ਫਿਰ ਮਾਨਯੋਗ ਐਸ ਐਸ ਪੀ ਸਾਹਿਬ ਨੇ ਜ਼ਰੂਰ ਸਾਡੀ ਸੁਣਵਾਈ ਕੀਤੀ ਵੀ ਐਫ ਆਈ ਆਰ ਉਹ ਦੋ ਘੰਟੇ ਵਿੱਚ ਹੀ ਕਰਵਾਤੀ, ਪਰ ਥੱਲੇ ਜਿਹੜੇ ਪੁਲਿਸ ਆ ਥਾਣੇ ਦੀ ਜਾਂ ਡਿਪਟੀ, ਇਹਨਾਂ ਨੇ ਕੁਛ ਨਹੀਂ ਕੀਤਾ ਜੀ।
ਪਤਾ ਨਹੀਂ ਅਜੇ ਤੱਕ, ਬਸ ਅਠਾਰਾਂ ਦਸੰਬਰ ਨੂੰ ਗੱਲ ਹੋਈ ਹੈ ਵੀ ਪਾਪਾ ਮੈਂ ਅੱਗੇ ਜਾ ਕੇ ਅਗਲੀ ਅਪਡੇਟ ਦੇਵਾਂਗਾ। ਅੱਜ ਤੱਕ ਸਾਨੂੰ ਕੁਛ ਨਹੀਂ ਪਤਾ ਲੱਗਾ। ਅਸੀਂ ਕਿੰਨੀ ਵਾਰੀ ਪੁਲਿਸ ਨੂੰ ਕਿਹਾ ਕਿ ਤੁਸੀਂ ਇੱਕ ਵਾਰੀ agent ਨੂੰ ਪੁੱਛ ਕੇ ਬਸ ਸਾਨੂੰ ਦੱਸ ਦਿਓ। ਅਸੀਂ ਇੱਥੋਂ ਤੱਕ ਕਿਹਾ ਕਿ ਇਹ ਦੱਸ ਦਿਓ ਹੋਇਆ ਕੀ ਆ, ਅਸੀਂ ਬੈਠ ਜਾਈਏ, ਸਾਨੂੰ ਚੌ ਚੌਦਾਂ ਮਹੀਨੇ ਹੋ ਗਏ, ਅਸੀਂ ਇਸੇ ਉਡੀਕ 'ਚ ਹਾਂ, ਹੁਣ ਆ ਜਾਏਗਾ, ਹੁਣ ਆ ਜਾਏਗਾ। ਅਜੇ ਤੱਕ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬਸ agent ਨੂੰ ਉਹ ਆਪਣੇ ਰੰਗ ਪੈਸੇ ਲੈ ਕੇ ਤਾਂ ਆਪਣੇ ਕੰਮਾਂ ਵਿੱਚ ਲੱਗੇ ਬਸ।
ਕਿੰਨੇ ਪੈਸੇ ਲੈ ਗਿਆ ਸੀ agent?
agent ਨੇ ਪੰਦਰਾਂ ਲੱਖ ਸਾਡੇ ਕੋਲ ਲਿਆ।
ਕਿੰਨੇ ਦੀ ਗੱਲਬਾਤ ਕਿੰਨੇ ਦੀ ਉਸ ਨਾਲ ਹੋ ਗਈ?
ਸਾਢੇ ਪੰਤਾਲੀ ਲੱਖ ਦੀ ਹੋਈ ਸੀ ਵੀ ਉੱਥੇ ਪਹੁੰਚ ਕੇ ਮੈਕਸੀਕੋ ਫਿਰ ਮੈਂ ਬਾਕੀ ਪੈਸੇ ਬਾਅਦ ਵਿੱਚ ਲਵਾਂਗਾ।
ਕਿੰਨਾ ਸਮਾਂ ਹੋ ਗਿਆ ਬੇਟਿਆ ਤੁਸੀਂ ਪ- ਜਦੋਂ ਗੱਲ ਪਹਿਲੀ ਵਾਰੀ ਤੁਹਾਡੀ ਜਦੋਂ ਬਾਹਰ ਗੱਲ ਹੋਈ ਹੈ ਤੇ ਕਦੋਂ ਹੋਈ ਸੀ?
ਉੱਨੀ ਦਸੰਬਰ ਨੂੰ ਹੋਈ ਸੀ।
ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੈ?
ਨਹੀਂ ਹੋਈ ਇਸ ਤੱਕ।
ਕਿੰਨਾ ਕੁ ਸਮਾਂ ਹੋ ਗਿਆ ਗੱਲਬਾਤ ਹੋਏ ਨੂੰ?
ਚੌਦਾਂ ਮਹੀਨੇ ਹੋ ਗਏ।
ਕੁਝ ਪਤਾ ਚੱਲਿਆ ਹਜੇ ਤੱਕ ਕੀ ਗੱਲਬਾਤ ਹੋਈ ਹੈ, ਕੀ ਹੈ, ਕੀ ਨਹੀਂ ਹੈ?
ਨਹੀਂ, ਕੁਛ ਨਹੀਂ ਪਤਾ। ਅਸੀਂ ਬਸ ਇਹੀ ਕਹਿੰਦੇ ਹਾਂ ਕਿ ਸਾਡੇ ਨਾਲ agent ਜਿੱਦਾਂ ਉਹਨੂੰ ਫੜਿਆ ਸੀ, ਇੱਕ ਵਾਰੀ ਰਿਮਾਂਡ ਲੈ ਕੇ ਸਾਨੂੰ ਬੁਲਾਉਂਦੇ, ਮੌਕੇ 'ਤੇ ਪੁਲਿਸ ਉਹਨੂੰ ਪੁੱਛਦੀ ਕਿ ਉਹਨਾਂ ਦਾ ਬੇਟਾ ਦੱਸ। ਅਸੀਂ ਹਾਈ ਕੋਰਟ ਤੱਕ ਕੇਸ ਇਸ ਕਰਕੇ ਕੀਤੇ ਸੀ, agent ਨੂੰ ਫੜਿਆ ਜਾਏ ਅਤੇ ਸਾਡੇ ਬੇਟੇ ਬਾਰੇ ਦੱਸਿਆ ਜਾਏ। ਪਰ ਪਰ ਪੁਲਿਸ ਨੇ ਫੜਿਆ, ਸਾਨੂੰ ਦੱਸਿਆ ਤੱਕ ਨਹੀਂ ਫੜਿਆ ਵਾ, ਕੋਈ ਰਿਮਾਂਡ ਨਹੀਂ ਉਹਦਾ ਲਿਆ, ਸਿੱਧਾ ਉਹਨੂੰ ਜੇਲ੍ਹ ਵਿੱਚ ਭੇਜਤਾ। ਸਾਨੂੰ ਬਾਹਰੋਂ ਪਤਾ ਲੱਗਾ ਕਿਸੇ ਕੋਲ, ਪੁਲਿਸ ਨੇ ਨਹੀਂ ਸਾਨੂੰ ਦੱਸਿਆ ਕਿ ਉਹਨੂੰ ਫੜਿਆ ਹੋਇਆ।
ਕੀ ਅਪੀਲ ਕੀ ਕਰੋਗੇ ਸਰਕਾਰ ਨੂੰ?
ਅਪੀਲ ਇਹੀ ਕਰਾਂਗੇ, ਪੁਲਿਸ ਦੀ ਮਿਲੀ ਭੁਗਤੀ ਆ, ਏਜੰਟਾਂ ਕੋਲ ਪੈਸੇ ਲੈ ਕੇ ਉਹਨਾਂ 'ਤੇ ਕਾਰਵਾਈ ਨਹੀਂ ਕਰਦੇ ਬਸ।
ਐਫ ਆਈ ਆਰ ਤੇ ਪੁਲਿਸ ਨੇ ਕੀਤੀ ਹੈ ਉਹਨਾਂ ਦੇ ਉੱਤੇ?
ਉਹ ਮੰਨ ਲਓ ਐਸਐਸਪੀ
ਹਾਂਜੀ, ਉਹਨਾਂ ਨੇ ਐਸ ਐਸ ਪੀ ਉਹ ਤਾਂ ਉਸੇ ਵੇਲੇ ਅਸੀਂ ਅਜੇ ਵੀ ਉਹਨਾਂ ਦਾ ਕਹਿੰਦੇ ਕਿ ਉਹਨਾਂ ਨੇ ਬਹੁਤ ਬਹਾਦਰੀ ਜਿਨ੍ਹਾਂ ਨੇ ਸਾਡਾ ਉਹਨਾਂ ਨੇ ਸਾਥ ਦਿੱਤਾ, ਜੇ ਨਾ ਉਹ ਦਿੰਦੇ ਤਾਂ ਫਿਰ ਸਾਡਾ ਕੁਛ ਵੀ ਨਹੀਂ।
ਐਫ ਆਈ ਆਰ ਨਹੀਂ ਹੋਣੀ ਸਾਡੀ।
ਹਾਂਜੀ।
ਮਤਲਬ ਅੱਗੇ ਹੋਰ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ?
ਨਹੀਂ, ਹਾਂਜੀ।
ਕੀ ਅਪੀਲ ਕੀ ਕਰੋਗੇ ਸਰਕਾਰਾਂ ਨੂੰ?
ਇਹੀ ਕਰਾਂਗੇ ਕਿ ਇਹ ਪੁਲਿਸ ਨੂੰ ਵੀ ਅ, ਖਿੱਚਿਆ ਜਾਏ ਕਿ ਕਿਉਂ ਨਹੀਂ ਲੋਕਾਂ ਦੀ ਸੁਣਵਾਈ ਕਰਦੇ, ਸਹੀ ਕੰਮ ਨੂੰ ਸਹੀ ਕਿਉਂ ਨਹੀਂ ਕਰਦੇ ਹੈਗੇ, ਗਲਤ ਦਾ ਕਿਉਂ ਸਾਥ ਦਿੰਦੀ ਹੈ ਪੁਲਿਸ।